ਹਾਨੀਆਂ। ਠੀਕ ਹੈ, ਤਾਂ ਪਹਿਲਾਂ ਅਸੀਂ ਲਿਖਾਂਗੇ, ਫਸਟ ਪੁਆਇੰਟ ਅਸੀਂ ਲਿਖਾਂਗੇ ਜਾਣ ਪਛਾਣ ਦਾ। ਠੀਕ ਹੈ, ਜਦੋਂ ਵੀ ਅਸੀਂ ਲੇਖ ਵਿੱਚੋਂ ਵਧੀਆ ਨੰਬਰ ਲੈਣੇ ਆ ਨਾ, ਤਾਂ ਅਸੀਂ ਕੀ ਕਰਾਂਗੇ? ਇਸ ਤਰ੍ਹਾਂ ਦੇ ਪੁਆਇੰਟ ਬਣਾਵਾਂਗੇ। ਠੀਕ ਹੈ, ਵਧੀਆ ਵਧੀਆ ਪੁਆਇੰਟ ਲਿਖਾਂਗੇ ਤੇ ਸੁੰਦਰ ਸੁੰਦਰ ਰਾਈਟਿੰਗ ਦੇ ਵਿੱਚ ਅੱਗੇ ਉਹਨਾਂ ਦੇ ਪੁਆਇੰਟਾਂ ਦੇ, ਜੋ ਅਸੀਂ ਮੇਨ ਪੁਆਇੰਟ ਲਿਖਿਆ, ਉਸ ਦੇ ਨਾਲ ਰਲਦਾ ਮਿਲਦਾ ਅਸੀਂ ਪੈਰਾ ਲਿਖਾਂਗੇ। ਠੀਕ ਹੈ, ਤੇ ਅਖਬਾਰਾਂ ਦੇ ਲਾਭ ਤੇ ਹਾਨੀਆਂ ਅਸੀਂ ਪੜ੍ਹਾਂਗੇ। ਠੀਕ ਹੈ, ਤਾਂ ਫਸਟ ਪੈਰਾ ਅਸੀਂ ਕਰਨਾ ਜਾਣ ਪਛਾਣ ਦਾ। ਠੀਕ ਹੈ, ਪਛਾਣ, ਠੀਕ ਹੈ, ਮੋਟੇ ਮੋਟੇ ਅੱਖਰਾਂ ਦੇ ਵਿੱਚ ਲਿਖਣਾ ਜਾਣ ਪਛਾਣ। ਤੇ ਅਖਬਾਰਾਂ ਸਾਡੇ ਜੀਵਨ ਦਾ ਇੱਕ ਮਹੱਤਵਪੂਰਨ ਹਿੱਸਾ ਹਨ। ਇਹ ਮਨੁੱਖ ਦੀ ਜਾਣਨ ਦੀ ਇੱਛਾ ਨੂੰ ਸੰਤੁਸ਼ਟ ਕਰਦੀਆਂ ਹਨ। ਸਵੇਰੇ ਉੱਠਦਿਆਂ ਤਾਜ਼ੀਆਂ ਤੇ ਗਰਮਾ ਗਰਮ ਖਬਰਾਂ ਨਾਲ ਭਰੀ ਅਖਬਾਰ ਜਦੋਂ ਘਰ ਆ ਜਾਂਦੀ ਹੈ, ਤਾਂ ਮੈਂ ਸਭ ਕੁਝ ਛੱਡ ਕੇ ਇਸ ਨੂੰ ਫੜ ਲੈਂਦਾ ਹਾਂ ਅਤੇ ਜਦੋਂ ਤੱਕ ਇਸ ਵਿੱਚੋਂ ਖਾਸ ਖਬਰਾਂ ਪੜ੍ਹ ਨਹੀਂ ਲੈਂਦਾ, ਮੇਰਾ ਇਸ ਨੂੰ ਛੱਡਣ ਨੂੰ ਜੀਅ ਨਹੀਂ ਕਰਦਾ। ਅਖਬਾਰਾਂ ਕਈ ਪ੍ਰਕਾਰ ਦੀਆਂ ਹਨ, ਜਿਵੇਂ ਦੈਨਿਕ, ਸਪਤਾਹਿਕ, 15 15 ਰੋਜ਼ਾ, ਮਾਸਕ, ਤ੍ਰੈਮਾਸਕ ਆਦਿ। ਇਹਨਾਂ ਵਿੱਚੋਂ ਲੋਕਾਂ ਵਿੱਚ ਸਭ ਤੋਂ ਵਧੇਰੇ ਦੈਨਿਕ ਅਖਬਾਰਾਂ ਲੋਕਪ੍ਰਿਯ ਹਨ। ਅਖਬਾਰਾਂ ਤੋਂ ਸਾਨੂੰ ਬਹੁਤ ਸਾਰੇ ਲਾਭ ਹਨ, ਜੋ ਹੇਠ ਲਿਖੇ ਹਨ। ਠੀਕ ਹੈ, ਪਹਿਲੇ ਅਸੀਂ ਇਸ ਦੇ ਲਾਭ ਪੜ੍ਹਾਂਗੇ, ਅਖਬਾਰ ਦੇ ਲਾਭ ਪੜ੍ਹਾਂਗੇ। ਤਾਜ਼ੀਆਂ ਖਬਰਾਂ ਮਿਲਣਾ। ਠੀਕ ਹੈ, ਤਾਜ਼ੀਆਂ ਖਬਰਾਂ ਮਿਲਣਾ। ਅਖਬਾਰਾਂ ਦਾ ਸਾਨੂੰ ਸਭ ਤੋਂ ਵੱਡਾ ਫਾਇਦਾ ਇਹ ਹੈ ਕਿ ਇਹ ਸਵੇਰੇ ਉੱਠਦਿਆਂ ਹੀ ਸਾਨੂੰ ਦੁਨੀਆ ਭਰ ਦੀਆਂ ਖਬਰਾਂ ਲਿਆ ਦਿੰਦੀਆਂ ਹਨ। ਅਸੀਂ ਘਰ ਬੈਠੇ ਸੰਸਾਰ ਭਰ ਦੀਆਂ ਹਾਲਤਾਂ ਤੋਂ ਜਾਣੂ ਹੋ ਜਾਂਦੇ ਹਾਂ। ਅਸੀਂ ਜਾਣ ਜਾਂਦੇ ਹਾਂ ਕਿ ਹੜਤਾਲ ਕਿੱਥੇ ਹੋਣੀ ਹੈ, ਕਿੱਥੇ ਮੁਜ਼ਾਹਰੇ ਹੋਣੇ ਹਨ, ਕਿੱਥੇ ਪੁਲਿਸ ਨੇ ਗੋਲੀ ਚਲਾਈ ਹੈ ਤੇ ਕਿੱਥੇ ਦੁਰਘਟਨਾਵਾਂ ਹੋਈਆਂ ਹਨ। ਸਾਨੂੰ ਦੁਨੀਆ ਦੇ ਦੇਸ਼ਾਂ ਦੇ ਰਾਜਨੀਤਿਕ, ਆਰਥਿਕ ਤੇ ਭਾਈਚਾਰਕ ਸੰਬੰਧਾਂ ਬਾਰੇ ਵੀ ਗਿਆਨ ਪ੍ਰਾਪਤ ਹੁੰਦਾ ਹੈ। ਠੀਕ ਹੈ, ਤਾਜ਼ੀਆਂ ਖਬਰਾਂ ਮਿਲਣਾ ਦੇ ਵਿੱਚ ਤੁਸੀਂ ਇਹ ਕੁਝ ਲਿਖ ਸਕਦੇ ਹੋ। ਅੱਗੇ ਹੈ ਗਿਆਨ ਵਿੱਚ ਵਾਧਾ।
ਅਖਬਾਰਾਂ ਤੋਂ ਸਾਡੇ ਗਿਆਨ ਵਿੱਚ ਵਾਧਾ ਹੁੰਦਾ ਹੈ। ਅਖਬਾਰਾਂ ਤੋਂ ਸਾਨੂੰ ਵੱਖ-ਵੱਖ ਤਰ੍ਹਾਂ ਦੀ ਜਾਣਕਾਰੀ ਪ੍ਰਾਪਤ ਹੁੰਦੀ ਹੈ। ਇਹ ਜਾਣਕਾਰੀ ਦੇਸ਼ ਤੋਂ ਇਲਾਵਾ ਵੱਖ-ਵੱਖ ਦੇਸ਼ਾਂ ਦੀਆਂ ਰਾਜਨੀਤਿਕ ਅਤੇ ਇਤਿਹਾਸਿਕ ਵਿਅਕਤੀਆਂ, ਕੁਦਰਤੀ ਸੋਮਿਆਂ, ਸਾਇੰਸ, ਪੁਲਾੜ ਦੀ ਖੋਜ, ਸਾਹਿਤਕ ਖੋਜਾਂ ਅਤੇ ਹੋਰ ਅਨੇਕਾਂ ਚੀਜ਼ਾਂ ਬਾਰੇ ਹੁੰਦੀ ਹੈ। ਠੀਕ ਹੈ, ਅਖਬਾਰਾਂ ਸਾਡੇ ਗਿਆਨ ਵਿੱਚ ਵਾਧਾ ਕਰਦੀਆਂ ਹਨ। ਠੀਕ ਹੈ, ਸੈਕਿੰਡ ਪੁਆਇੰਟ ਇਹ ਹੋ ਗਿਆ। ਅਤੇ ਅੱਗੇ ਹੈ ਇਸ਼ਤਿਹਾਰਬਾਜ਼ੀ। ਠੀਕ ਹੈ, ਇਸ਼ਤਿਹਾਰਬਾਜ਼ੀ। ਵਪਾਰੀ ਲੋਕ ਅਖਬਾਰਾਂ ਵਿੱਚ ਆਪਣੀਆਂ ਚੀਜ਼ਾਂ ਬਾਰੇ ਇਸ਼ਤਿਹਾਰ ਦਿੰਦੇ ਹਨ। ਠੀਕ ਹੈ, ਜਿਨ੍ਹਾਂ ਤੋਂ ਅਸੀਂ ਕਾਫੀ ਫਾਇਦਾ ਉਠਾ ਸਕਦੇ ਹਾਂ। ਅਸੀਂ ਆਪ ਕੋਈ ਸੂਚਨਾ ਲੋਕਾਂ ਤੱਕ ਪਹੁੰਚਾਉਣੀ ਚਾਹੀਏ ਤਾਂ ਅਸੀਂ ਉਸ ਨੂੰ ਅਖਬਾਰਾਂ ਵਿੱਚ ਛਪਵਾ ਕੇ ਛੇਤੀ ਛੇਤੀ ਲੋਕਾਂ ਤੱਕ ਪਹੁੰਚਾ ਸਕਦੇ ਹਾਂ। ਅਖਬਾਰਾਂ ਵਿੱਚੋਂ ਅਸੀਂ ਮਨੋਰੰਜਨ ਦੇ ਸਾਧਨਾਂ, ਫਿਲਮਾਂ, ਰੇਡੀਓ ਅਤੇ ਟੈਲੀਵਿਜ਼ਨ ਦੇ ਪ੍ਰੋਗਰਾਮਾਂ ਬਾਰੇ ਵੀ ਜਾਣਕਾਰੀ ਪ੍ਰਾਪਤ ਕਰਦੇ ਹਾਂ। ਠੀਕ ਹੈ, ਲੋਕ ਆਪਣੇ ਵਪਾਰ ਦੇ ਵਿੱਚ ਵਾਧਾ ਕਰਨ ਦੇ ਵਾਸਤੇ ਕੀ ਕਰਦੇ ਆ ਕਿ ਅਖਬਾਰਾਂ ਵਿੱਚ ਇਸ਼ਤਿਹਾਰ ਦਿੰਦੇ ਹਨ। ਠੀਕ ਹੈ, ਨੇਤਾਵਾਂ ਦੇ ਵਿਚਾਰ। ਠੀਕ ਹੈ, ਅੱਗੇ ਹੈ ਪੁਆਇੰਟ ਨੇਤਾਵਾਂ ਦੇ ਵਿਚਾਰ। ਅਖਬਾਰਾਂ ਵਿੱਚੋਂ ਸਾਨੂੰ ਅਲੱਗ-ਅਲੱਗ ਦੇਸ਼ਾਂ ਦੇ ਵੱਖੋ ਵੱਖ ਮਸਲਿਆਂ ਬਾਰੇ ਵਿਚਾਰ ਜਾਣਨ ਲਈ ਮਿਲਦੇ ਹਨ, ਜਿਨ੍ਹਾਂ ਨਾਲ ਅਸੀਂ ਵੱਖ-ਵੱਖ ਸਮੱਸਿਆਵਾਂ ਅਤੇ ਉਹਨਾਂ ਸੰਬੰਧੀ ਵੱਖ-ਵੱਖ ਦ੍ਰਿਸ਼ਟੀਕੋਣਾਂ ਦਾ ਗਿਆਨ ਪ੍ਰਾਪਤ ਕਰਦੇ ਹਾਂ। ਇਸ ਨਾਲ ਸਾਡੇ ਗਿਆਨ ਵਿੱਚ ਵਾਧਾ ਹੁੰਦਾ ਹੈ। ਰੱਦੀ ਨੂੰ ਵੇਚਣਾ। ਠੀਕ ਹੈ, ਜਦੋਂ ਜ਼ਿਆਦਾ ਅਖਬਾਰ ਇਕੱਠੀ ਹੋ ਜਾਏ ਘਰ ਵਿੱਚ ਤਾਂ ਉਸਨੂੰ ਅਸੀਂ ਵੇਚ ਕੇ ਪੈਸੇ ਵੀ ਇਕੱਠੇ ਕਰ ਸਕਦੇ ਹਾਂ। ਠੀਕ ਹੈ, ਅਖਬਾਰਾਂ ਉੱਪਰ ਖਰਚੇ ਪੈਸੇ ਬੇਕਾਰ ਨਹੀਂ ਜਾਂਦੇ। ਜਿੱਥੇ ਅਖਬਾਰਾਂ ਦੇ ਉੱਪਰ ਲਿਖੇ ਬਹੁਤ ਸਾਰੇ ਫਾਇਦੇ ਹਨ, ਉੱਥੇ ਇਹਨਾਂ ਦੇ ਕਾਗਜ਼ ਨੂੰ ਰੱਦੀ ਦੇ ਰੂਪ ਵਿੱਚ ਵੇਚ ਕੇ ਪੈਸੇ ਵੱਟ ਲਏ ਜਾਂਦੇ ਹਨ। ਇਸ ਕਰਕੇ ਸਾਨੂੰ ਜਿਹੜੀਆਂ ਅਖਬਾਰਾਂ ਹਨ, ਖਰੀਦਣ 'ਤੇ ਕੋਈ ਖਾਸ ਖਰਚ ਨਹੀਂ ਕਰਨਾ ਪੈਂਦਾ। ਠੀਕ ਹੈ, ਤਾਂ ਅੱਗੇ ਹਨ ਅਖਬਾਰਾਂ ਤੋਂ ਸਾਨੂੰ ਹੇਠ ਲਿਖੀਆਂ ਹਾਨੀਆਂ ਵੀ ਹੁੰਦੀਆਂ ਹਨ। ਠੀਕ ਹੈ, ਲਾਭ ਤਾਂ ਬਹੁਤ ਸਾਰੇ ਹਨ ਕਿ ਸਾਨੂੰ ਕਾਫੀ ਜ਼ਿਆਦਾ ਸੂਚਨਾ ਪ੍ਰਾਪਤ ਮਿਲ ਜਾਂਦੀ ਹੈ, ਹੈ ਨਾ, ਦੇਸ਼ ਵਿਦੇਸ਼ ਦੀ। ਤਾਂ ਅੱਗੇ ਹਾਨੀਆਂ ਕਿਹੜੀਆਂ ਹਨ ਇਸ ਦੀਆਂ?
ਹਾਂਜੀ, ਅੱਗੇ ਹੈ ਭੜਕਾਊ ਪ੍ਰਚਾਰ। ਕਈ ਵਾਰ ਅਖਬਾਰਾਂ ਇੰਨਾ ਫਾਇਦਾ ਪਹੁੰਚਾਉਣ ਦੇ ਨਾਲ ਨਾਲ ਸਮਾਜ ਨੂੰ ਨੁਕਸਾਨ ਵੀ ਪਹੁੰਚਾਉਂਦੀਆਂ ਹਨ। ਅਖਬਾਰਾਂ ਆਮ ਤੌਰ 'ਤੇ ਲੋਕਾਂ ਨੂੰ ਆਪਣੀ ਪਾਲਿਸੀ ਅਨੁਸਾਰ ਵਧਾ ਚੜ੍ਹਾ ਕੇ ਜਾਂ ਤੋੜ ਮਰੋੜ ਕੇ ਛਾਪਦੀਆਂ ਹਨ, ਜਿਨ੍ਹਾਂ ਦਾ ਸਾਧਾਰਨ ਲੋਕਾਂ, ਖਾਸ ਕਰਕੇ ਨੌਜਵਾਨਾਂ ਉੱਪਰ ਭੈੜਾ ਅਸਰ ਪੈਂਦਾ ਹੈ। ਇਸ ਤਰ੍ਹਾਂ ਇਹ ਲੋਕਾਂ ਦੇ ਧਾਰਮਿਕ ਅਤੇ ਰਾਜਨੀਤਿਕ ਵਿਸ਼ਵਾਸਾਂ ਉੱਪਰ ਚੋਟ ਮਾਰ ਕੇ ਗੜਬੜ ਫੈਲਾਉਣ ਵਿੱਚ ਯੋਗਦਾਨ ਪਾਉਂਦੀਆਂ ਹਨ। ਕਈ ਵਾਰ ਖੁਦਗਰਜ਼ ਹੱਥਾਂ ਵਿੱਚ ਚੱਲ ਰਹੀਆਂ ਅਖਬਾਰਾਂ ਝੂਠੀਆਂ ਖਬਰਾਂ ਛਾਪ ਕੇ ਬਲਦੀ ਉੱਪਰ ਤੇਲ ਪਾਉਂਦੀਆਂ ਹਨ। ਪਰ ਮੈਂ ਅਖਬਾਰਾਂ ਦੇ ਅਜਿਹੇ ਪ੍ਰਚਾਰ ਤੋਂ ਪੂਰੀ ਤਰ੍ਹਾਂ ਚੌਕਸ ਰਹਿੰਦਾ ਹਾਂ ਅਤੇ ਕਈ ਵਾਰ ਅਖਬਾਰ ਨੂੰ ਉਹਨਾਂ ਦੀਆਂ ਅਜਿਹੀਆਂ ਗੱਲਾਂ ਵਿਰੁੱਧ ਚਿੱਠੀਆਂ ਵੀ ਲਿਖਦਾ ਹਾਂ। ਅਸ਼ਲੀਲਤਾ। ਅਖਬਾਰ ਵਿੱਚ ਨੰਗੀਆਂ ਫੋਟੋਆਂ, ਅਸ਼ਲੀਲ, ਰੋਮਾਂਟਿਕ ਅਤੇ ਮਨ ਘੜਤ ਕਹਾਣੀਆਂ ਅਤੇ ਘਟਨਾਵਾਂ ਛਪਣਾ ਨੌਜਵਾਨਾਂ ਦੇ ਵਿਹਾਰ 'ਤੇ ਬੁਰਾ ਪ੍ਰਭਾਵ ਪਾਉਂਦੀਆਂ ਹਨ। ਠੀਕ ਹੈ, ਤਾਂ ਅੱਗੇ ਹੈ, ਅੰਤ ਵਿੱਚ ਅਸੀਂ ਕੀ ਕਵਾਂਗੇ? ਅੰਤ ਵਿੱਚ ਕਹਿ ਸਕਦੇ ਹਾਂ ਕਿ ਅਖਬਾਰਾਂ ਕੁਝ ਹਾਨੀਆਂ ਦੇ ਬਾਵਜੂਦ ਵੀ ਸਮੁੱਚੇ ਸਮਾਜ ਲਈ ਬਹੁਤ ਫਾਇਦੇਮੰਦ ਹਨ ਅਤੇ ਵਿਦਿਆਰਥੀਆਂ ਨੂੰ ਇਹਨਾਂ ਦਾ ਪੂਰਾ ਪੂਰਾ ਫਾਇਦਾ ਲੈਣਾ ਚਾਹੀਦਾ ਹੈ। ਤਾਂ ਇਹ ਸੀ ਲੇਖ ਅਖਬਾਰ ਦੇ ਲਾਭ ਤੇ ਹਾਨੀਆਂ। ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਨੈਕਸਟ ਲੇਖ ਅਸੀਂ ਕਿਹੜਾ ਕਰਵਾਈਏ। ਠੀਕ ਹੈ, ਤਾਂ ਉਹੀ ਲੇਖ ਕਰਵਾਇਆ ਜਾਏਗਾ ਜੋ ਤੁਸੀਂ ਕਮੈਂਟ ਵਿੱਚ ਬੋਲੋਗੇ। ਤਾਂ ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਲਾਈਕ ਕਰਨਾ, ਕਮੈਂਟ ਕਰਨਾ ਜੀ। ਧੰਨਵਾਦ ਬਹੁਤ ਬਹੁਤ।